ਦੋਸਤੋ, ਅੱਜ ਦੀ ਇਹ ਕਹਾਣੀ ਹਰ ਉਸ ਕੁੜੀ ਦਾ ਦਰਦ ਬਿਆਨ ਕਰਦੀ ਹੈ ਜੋ ਆਪਣੀ ਜ਼ਿੰਦਗੀ ਸੁਧਾਰਨ ਲਈ ਵਿਦੇਸ਼ ਜਾਂਦੀ ਹੈ, ਪਰ ਉੱਥੇ ਪਹੁੰਚ ਕੇ ਉਸ ਨੂੰ ਮਿਲਦਾ ਹੈ ਸਿਰਫ ਇਕੱਲਾਪਨ, ਥਕਾਵਟ ਤੇ ਹਕੀਕਤ ਦਾ ਕੜਵਾ ਸੱਚ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਜਲੰਧਰ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਤੋਂ, ਜਿੱਥੇ ਰਹਿੰਦੀ ਸੀ ਗੁਰਲੀਨ, ਤੇਈ ਸਾਲ ਦੀ ਨੌਜਵਾਨ ਕੁੜੀ ਜਿਸ ਦੇ ਸੁਪਨੇ ਬਹੁਤ ਵੱਡੇ ਸਨ। ਉਸ ਦੇ ਮਾਪਿਓ ਨੇ ਸਾਰੀ ਜ਼ਿੰਦਗੀ ਮਿਹਨਤ ਕਰਕੇ ਕੁਝ ਪੈਸੇ ਜੋੜੇ ਸਨ ਤਾਂ ਜੋ ਉਹ ਆਪਣੀ ਧੀ ਨੂੰ ਕੈਨੇਡਾ ਭੇਜ ਸਕਣ। ਗੁਰਲੀਨ ਨੂੰ ਲੱਗਦਾ ਸੀ ਕਿ ਕੈਨੇਡਾ ਜਾਣ ਨਾਲ ਉਸ ਦੀ ਜ਼ਿੰਦਗੀ ਚਮਕ ਉੱਠੇਗੀ, ਉਹ ਮਾਪਿਓ ਨੂੰ ਸੁੱਖ ਦੇਵੇਗੀ, ਉਹਨਾਂ ਲਈ ਵੱਡਾ ਘਰ ਖਰੀਦੇਗੀ ਤੇ ਉਹਨਾਂ ਨੂੰ ਫਖਰ ਮਹਿਸੂਸ ਕਰਾਏਗੀ। ਪਰ ਉਸ ਨੂੰ ਨਹੀਂ ਪਤਾ ਸੀ ਕਿ ਜਿਸ ਸੁਪਨੇ ਦਾ ਰੰਗ ਸੋਨੇ ਵਰਗਾ ਲੱਗ ਰਿਹਾ ਸੀ, ਉਹ ਅਸਲ ਵਿੱਚ ਇੱਕ ਕੌੜਾ ਸੱਚ ਹੋਵੇਗਾ। ਜਦੋਂ ਉਸ ਦਾ ਵੀਜ਼ਾ ਆਇਆ, ਸਾਰੇ ਪਿੰਡ ਨੇ ਲੱਡੂ ਵੰਡੇ, ਬਾਪੂ ਨੇ ਮੱਥਾ ਟੇਕਿਆ ਤੇ ਮਾਂ ਦੀਆਂ ਅੱਖਾਂ 'ਚੋਂ ਅੰਸੂ ਛਲਕ ਪਏ, ਖੁਸ਼ੀ ਦੇ ਵੀ ਤੇ ਚਿੰਤਾ ਦੇ ਵੀ। ਗੁਰਲੀਨ ਜਦੋਂ ਟੋਰਾਂਟੋ ਪਹੁੰਚੀ, ਪਹਿਲੇ ਕੁ ਦਿਨ ਉਸ ਨੂੰ ਸਭ ਕੁਝ ਨਵਾਂ ਤੇ ਚਮਕੀਲਾ ਲੱਗਿਆ। ਹਰ ਜਗ੍ਹਾ ਵੱਡੀਆਂ ਇਮਾਰਤਾਂ, ਰੌਸ਼ਨੀ ਤੇ ਲੋਕਾਂ ਦੀ ਦੌੜੀ ਭੱਜ। ਉਸਨੇ ਸੋਚਿਆ ਸੀ ਕਿ ਇੱਥੇ ਉਸ ਦਾ ਨਵਾਂ ਜੀਵਨ ਸ਼ੁਰੂ ਹੋਵੇਗਾ, ਪਰ ਕੁਝ ਹੀ ਹਫ਼ਤਿਆਂ ਵਿੱਚ ਹਕੀਕਤ ਦਾ ਦਰਦ ਉਸ ਦੀ ਹੱਡੀ ਤੱਕ ਪਹੁੰਚ ਗਿਆ। ਰੂਮ ਸ਼ੇਅਰ ਕਰਨ ਲਈ ਉਸ ਨੂੰ ਇੱਕ ਛੋਟਾ ਜਿਹਾ ਬੇਸਮੈਂਟ ਮਿਲਿਆ ਜਿੱਥੇ ਚਾਰ ਹੋਰ ਕੁੜੀਆਂ ਰਹਿੰਦੀਆਂ ਸਨ। ਕਮਰੇ ਵਿੱਚ ਹਵਾ ਦਾ ਵੀ ਜ਼ਿਆਦਾ ਪ੍ਰਬੰਧ ਨਹੀਂ ਸੀ ਤੇ ਸਰਦੀ ਦੇ ਦਿਨਾਂ ਵਿੱਚ ਠੰਡੀ ਹਵਾ ਨਾਲ ਹੱਡੀਆਂ ਤੱਕ ਕੰਬਣ ਲੱਗਦੀਆਂ ਸਨ। ਖਾਣ ਲਈ ਸਮਾਂ ਨਹੀਂ ਮਿਲਦਾ ਸੀ। ਕਈ ਵਾਰ ਉਹ ਰਾਤ ਨੂੰ ਰੋਟੀ ਦੀ ਥਾਂ ਸਿਰਫ ਚਾਹ ਪੀ ਕੇ ਸੋ ਜਾਂਦੀ। ਪਰ ਉਹ ਆਪਣੇ ਆਪ ਨੂੰ ਕਹਿੰਦੀ, ਇਹ ਸਫ਼ਰ ਆਸਾਨ ਨਹੀਂ ਹੁੰਦਾ, ਪਰ ਇੱਕ ਦਿਨ ਇਹ ਮਿਹਨਤ ਰੰਗ ਲਿਆਵੇਗੀ। ਉਸਨੇ ਰੈਸਟੋਰੈਂਟ ਵਿੱਚ ਨੌਕਰੀ ਸ਼ੁਰੂ ਕੀਤੀ, ਜਿੱਥੇ ਉਹ ਚੌਦਾਂ ਘੰਟੇ ਖੜ੍ਹੀ ਰਹਿੰਦੀ। ਕਈ ਵਾਰ ਪੈਰਾਂ ਵਿੱਚ ਛਾਲੇ ਪੈ ਜਾਂਦੇ, ਪਰ ਛੁੱਟੀ ਦਾ ਨਾਂ ਨਹੀਂ। ਹਰ ਦਿਨ ਸਵੇਰੇ ਸੱਤ ਵਜੇ ਤੋਂ ਰਾਤ ਦੇ ਦਸ ਵਜੇ ਤੱਕ ਕੰਮ ਕਰਨਾ ਉਸ ਦੀ ਰੂਟੀਨ ਬਣ ਗਿਆ। ਰੈਸਟੋਰੈਂਟ ਦਾ ਮਾਲਕ ਪੰਜਾਬੀ ਸੀ, ਪਰ ਮਨੁੱਖਤਾ ਖਤਮ ਹੋ ਚੁੱਕੀ ਸੀ। ਉਹ ਗੁਰਲੀਨ ਨਾਲ ਕਈ ਵਾਰ ਬਦਸਲੂਕੀ ਕਰਦਾ, ਕਹਿੰਦਾ, ਤੈਨੂੰ ਤਾਂ ਕੰਮ ਦੀ ਆਦਤ ਨਹੀਂ, ਇੱਥੇ ਮਿਹਨਤ ਕਰਨੀ ਪੈਂਦੀ ਹੈ। ਗੁਰਲੀਨ ਦੀਆਂ ਅੱਖਾਂ ਵਿੱਚ ਅੰਸੂ ਆ ਜਾਂਦੇ, ਪਰ ਉਹ ਕੁਝ ਨਹੀਂ ਕਹਿੰਦੀ। ਉਸ ਨੂੰ ਪਤਾ ਸੀ ਕਿ ਜੇ ਉਸਨੇ ਨੌਕਰੀ ਛੱਡੀ ਤਾਂ ਕਿਰਾਇਆ ਕਿਵੇਂ ਦੇਵੇਗੀ, ਖਾਣ ਲਈ ਪੈਸੇ ਕਿੱਥੋਂ ਆਉਣਗੇ ਤੇ ਸਭ ਤੋਂ ਵੱਡੀ ਗੱਲ, ਮਾਪਿਓ ਨੂੰ ਪਤਾ ਲੱਗਿਆ ਤਾਂ ਉਹਨਾਂ ਦਾ ਦਿਲ ਟੁੱਟ ਜਾਵੇਗਾ। ਉਹ ਹਰ ਰੋਜ਼ ਵੀਡੀਓ ਕਾਲ ਤੇ ਮਾਂ ਨਾਲ ਹੱਸ ਕੇ ਗੱਲ ਕਰਦੀ ਸੀ, ਕਹਿੰਦੀ, ਮਾਂ, ਇੱਥੇ ਸਭ ਚੰਗਾ ਹੈ। ਪਰ ਕੈਮਰੇ ਦੇ ਪਿੱਛੇ ਉਸ ਦਾ ਚਿਹਰਾ ਥਕਾਵਟ ਨਾਲ ਭਰਿਆ ਹੋਇਆ ਸੀ। ਉਹ ਆਪਣੀ ਮਾਂ ਨੂੰ ਨਹੀਂ ਦੱਸ ਸਕਦੀ ਸੀ ਕਿ ਕਿਵੇਂ ਕਈ ਰਾਤਾਂ ਉਹ ਫਰਸ਼ ਤੇ ਬੈਠ ਕੇ ਰੋਂਦੀ ਸੀ, ਕਿਉਂਕਿ ਥਕਾਵਟ, ਠੰਡ ਤੇ ਇਕੱਲਾਪਣ ਨੇ ਉਸ ਨੂੰ ਅੰਦਰੋਂ ਤੋੜ ਦਿੱਤਾ ਸੀ।
ਇੱਕ ਦਿਨ ਰੈਸਟੋਰੈਂਟ ਵਿੱਚ ਉਸ ਦੀ ਤਬੀਅਤ ਬਹੁਤ ਖਰਾਬ ਹੋ ਗਈ। ਚੌਦਾਂ ਘੰਟਿਆਂ ਦੀ ਡਿਊਟੀ ਤੋਂ ਬਾਅਦ ਜਦੋਂ ਉਹ ਬਰਤਨ ਧੋ ਰਹੀ ਸੀ, ਉਸ ਦੇ ਹੱਥ ਕੰਬਣ ਲੱਗੇ ਤੇ ਅੱਖਾਂ ਅੰਨ੍ਹੀਆਂ ਹੋਣ ਲੱਗੀਆਂ। ਉਸ ਦਾ ਸਾਥੀ, ਇੱਕ ਬੰਗਲਾਦੇਸ਼ੀ ਮੁੰਡਾ, ਉਸ ਨੂੰ ਕਹਿੰਦਾ, "ਤੂੰ ਠੀਕ ਹੈ?" ਪਰ ਉਹ ਬਿਨਾਂ ਕੁਝ ਬੋਲਦੇ ਹੀ ਜ਼ਮੀਨ ਤੇ ਡਿੱਗ ਪਈ। ਹੋਸ਼ ਆਇਆ ਤਾਂ ਹਸਪਤਾਲ ਵਿੱਚ ਸੀ। ਡਾਕਟਰ ਨੇ ਕਿਹਾ, "ਤੂੰ ਆਪਣੇ ਸਰੀਰ ਨਾਲ ਜ਼ਿਆਦਤੀ ਕਰ ਰਹੀ ਹੈ, ਇਹ ਥਕਾਵਟ ਤੇ ਕਮੀ ਦਾ ਨਤੀਜਾ ਹੈ।" ਗੁਰਲੀਨ ਨੇ ਹੌਲੀ ਜਿਹਾ ਪੁੱਛਿਆ, "ਡਾਕਟਰ ਜੀ, ਮੈਂ ਕੰਮ ਨਾ ਕਰਾਂ ਤਾਂ ਖਾਣ ਖਾਵਾਂਗੀ ਕਿੱਥੋਂ?" ਡਾਕਟਰ ਚੁੱਪ ਰਹਿ ਗਿਆ। ਉਹ ਸਮਾਂ ਉਸ ਲਈ ਇੱਕ ਤਬਦੀਲੀ ਦਾ ਇਸ਼ਾਰਾ ਸੀ, ਪਰ ਜ਼ਿੰਦਗੀ ਦੀ ਮਜਬੂਰੀ ਨੇ ਉਸ ਨੂੰ ਫਿਰ ਵੀ ਕੰਮ ਕਰਨ ਤੇ ਮਜਬੂਰ ਕਰ ਦਿੱਤਾ। ਉਸ ਦੇ ਮਨ ਵਿੱਚ ਹੁਣ ਇੱਕੋ ਗੱਲ ਸੀ, ਮਾਪਿਆਂ ਦਾ ਕਰਜ਼ਾ ਉਤਾਰਨਾ ਤੇ ਉਹਨਾਂ ਲਈ ਇੱਕ ਚੰਗਾ ਭਵਿੱਖ ਬਣਾਉਣਾ। ਦਿਨ ਲੰਘਦੇ ਗਏ ਤੇ ਗੁਰਲੀਨ ਦੇ ਚਿਹਰੇ ਦੀ ਰੌਣਕ ਖਤਮ ਹੋਣ ਲੱਗੀ। ਕਈ ਵਾਰ ਉਸ ਦੇ ਹੱਥਾਂ ਤੋਂ ਖੂਨ ਨਿਕਲਦਾ, ਪਰ ਉਹ ਕਹਿੰਦੀ, "ਕੁਝ ਨਹੀਂ ਹੋਇਆ, ਇਹ ਤਾਂ ਆਮ ਗੱਲ ਹੈ।" ਜਦੋਂ ਹੋਰ ਕੁੜੀਆਂ ਕਾਲਜ ਜਾਂ ਪਾਰਟੀਆਂ ਵਿੱਚ ਜਾਂਦੀਆਂ ਸਨ, ਗੁਰਲੀਨ ਆਪਣੇ ਸਰੀਰ ਨੂੰ ਥਕਾਵਟ ਦੇ ਬਾਵਜੂਦ ਰੈਸਟੋਰੈਂਟ ਵਿੱਚ ਖੜ੍ਹੀ ਰਹਿੰਦੀ। ਹਰ ਸ਼ਾਮ ਜਦੋਂ ਉਹ ਘਰ ਆਉਂਦੀ, ਉਸ ਦੇ ਪੈਰ ਸੋਜ ਜਾਂਦੇ ਤੇ ਅੱਖਾਂ ਲਾਲ ਹੋ ਜਾਂਦੀਆਂ। ਉਸ ਦਾ ਇੱਕੋ ਸਹਾਰਾ ਹੁੰਦਾ, ਉਹ ਮਾਂ ਦੀ ਆਵਾਜ਼। ਮਾਂ ਕਹਿੰਦੀ, "ਪੁੱਤ, ਤੂੰ ਠੀਕ ਹੈ?" ਤੇ ਉਹ ਹੱਸ ਕੇ ਕਹਿੰਦੀ, "ਹਾਂ ਮਾਂ, ਇੱਥੇ ਸਭ ਵਧੀਆ ਹੈ।" ਪਰ ਅੰਦਰੋਂ ਉਹ ਟੁੱਟ ਰਹੀ ਸੀ। ਇਕੱਲਾਪਨ ਨੇ ਉਸ ਨੂੰ ਖਾ ਲਿਆ ਸੀ। ਵਿਦੇਸ਼ ਦੀ ਚਮਕਦਾਰ ਰੌਸ਼ਨੀ ਦੇ ਪਿੱਛੇ ਇੱਕ ਅੰਨ੍ਹੇਰਾ ਸੀ, ਜੋ ਹਰ ਰਾਤ ਉਸ ਨੂੰ ਘੇਰ ਲੈਂਦਾ ਸੀ। ਕਈ ਵਾਰ ਉਹ ਸੋਚਦੀ ਸੀ ਕਿ ਕੈਨੇਡਾ ਜਾਣ ਦਾ ਫੈਸਲਾ ਗਲਤ ਸੀ, ਪਰ ਫਿਰ ਮਾਂ ਦੀਆਂ ਗੱਲਾਂ ਯਾਦ ਆਉਂਦੀਆਂ, "ਬੇਟੀ, ਸਾਨੂੰ ਤੈਥੋਂ ਬਹੁਤ ਉਮੀਦਾਂ ਹਨ।" ਇਹ ਵਾਕ ਉਸ ਦੇ ਕੰਨਾਂ ਵਿੱਚ ਗੂੰਜਦਾ ਰਹਿੰਦਾ ਸੀ ਤੇ ਉਹ ਆਪਣੇ ਦਰਦ ਨੂੰ ਪਿੱਛੇ ਛੱਡ ਕੇ ਦੁਬਾਰਾ ਮਿਹਨਤ ਵਿੱਚ ਜੁਟ ਜਾਂਦੀ। ਪਰ ਹੁਣ ਉਸ ਦਾ ਸਰੀਰ ਤੇ ਮਨ ਦੋਵੇਂ ਥੱਕ ਗਏ ਸਨ। ਇੱਕ ਰਾਤ ਜਦੋਂ ਉਹ ਘਰ ਆਈ ਤੇ ਖਾਣਾ ਖਾਣ ਲਈ ਬੈਠੀ, ਉਸ ਦਾ ਹੱਥ ਕੱਪ ਹਿਲਾਉਂਦਿਆਂ ਕੰਬਣ ਲੱਗਾ ਤੇ ਅੱਖਾਂ ਵਿੱਚੋਂ ਅੰਸੂ ਛਲਕ ਪਏ। ਉਸਨੇ ਆਪਣੇ ਆਪ ਨਾਲ ਕਿਹਾ, "ਇਹ ਮੇਰੇ ਸੁਪਨੇ ਦਾ ਨਤੀਜਾ ਹੈ। ਕੀ ਮੈਂ ਇਸੇ ਲਈ ਵਿਦੇਸ਼ ਆਈ ਸੀ?" ਉਸ ਦੇ ਮਨ ਵਿੱਚ ਉਹ ਸਭ ਤਸਵੀਰਾਂ ਘੁੰਮਣ ਲੱਗੀਆਂ ਜਦੋਂ ਉਸਨੇ ਕੈਨੇਡਾ ਜਾਣ ਦਾ ਸੁਪਨਾ ਦੇਖਿਆ ਸੀ। ਹੱਸਦੀ, ਮਾਪਿਆਂ ਨਾਲ ਗੱਲਾਂ ਕਰਦੀ, ਖੁਸ਼ੀ ਨਾਲ ਭਰੀ ਹੋਈ। ਪਰ ਹੁਣ ਉਹ ਸਭ ਯਾਦਾਂ ਉਸ ਨੂੰ ਸਾੜ ਰਹੀਆਂ ਸਨ। ਇੱਕ ਦਿਨ ਗੁਰਲੀਨ ਨੇ ਸੋਚਿਆ ਕਿ ਉਹ ਆਪਣੇ ਹਾਲਾਤਾਂ ਬਾਰੇ ਇੱਕ ਵੀਡੀਓ ਬਣਾਏਗੀ ਤਾਂ ਜੋ ਹੋਰ ਲੋਕ ਇਹ ਸੱਚ ਜਾਣ ਸਕਣ। ਉਸਨੇ ਕੈਮਰਾ ਔਨ ਕੀਤਾ ਤੇ ਅੱਖਾਂ ਵਿੱਚੋਂ ਹੰਝੂ ਪੋਂਛ ਕੇ ਕਿਹਾ, "ਮੈਂ ਗੁਰਲੀਨ ਹਾਂ ਤੇ ਮੈਂ ਇਹ ਵੀਡੀਓ ਇਸ ਲਈ ਬਣਾ ਰਹੀ ਹਾਂ ਤਾਂ ਜੋ ਤੁਸੀਂ ਜਾਣ ਸਕੋ ਕਿ ਕੈਨੇਡਾ ਦੀ ਜ਼ਿੰਦਗੀ ਉਹ ਨਹੀਂ ਜਿਹੜੀ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਦਿਖਦੀ ਹੈ। ਮੈਂ ਚੌਦਾਂ ਘੰਟੇ ਦਿਨ ਵਿੱਚ ਕੰਮ ਕਰਦੀ ਹਾਂ, ਮੇਰੇ ਕੋਲ ਆਪਣੇ ਲਈ ਇੱਕ ਘੰਟਾ ਵੀ ਨਹੀਂ।
ਹਰ ਰੋਜ਼ ਮੈਂ ਆਪਣੇ ਆਪ ਨੂੰ ਕਹਿੰਦੀ ਹਾਂ ਕਿ ਇੱਕ ਦਿਨ ਇਹ ਸਭ ਠੀਕ ਹੋ ਜਾਵੇਗਾ, ਪਰ ਹਕੀਕਤ ਇਹ ਹੈ ਕਿ ਇੱਥੇ ਸੁਪਨੇ ਟੁੱਟਦੇ ਨੇ ਤੇ ਮਨੁੱਖ ਅੰਦਰੋਂ ਖਾਲੀ ਹੋ ਜਾਂਦਾ ਹੈ। ਉਸ ਦੀ ਵੀਡੀਓ ਕੁਝ ਹੀ ਦਿਨਾਂ ਵਿੱਚ ਵਾਇਰਲ ਹੋ ਗਈ। ਹਜ਼ਾਰਾਂ ਪੰਜਾਬੀ ਲੋਕਾਂ ਨੇ ਕਮੈਂਟ ਕਰਕੇ ਉਸ ਦੇ ਹੌਸਲੇ ਦੀ ਪ੍ਰਸ਼ੰਸਾ ਕੀਤੀ। ਕਈਆਂ ਨੇ ਆਪਣਾ ਦਰਦ ਸਾਂਝਾ ਕੀਤਾ, ਪਰ ਉਸ ਨੂੰ ਪਤਾ ਸੀ ਕਿ ਸ਼ਬਦ ਸਹਾਰਾ ਨਹੀਂ ਦਿੰਦੇ, ਹਕੀਕਤ ਨੂੰ ਬਦਲਣ ਲਈ ਹਿੰਮਤ ਚਾਹੀਦੀ ਹੈ। ਕੁਝ ਮਹੀਨਿਆਂ ਬਾਅਦ ਗੁਰਲੀਨ ਨੇ ਆਪਣਾ ਰਸਤਾ ਬਦਲਣ ਦਾ ਫੈਸਲਾ ਕੀਤਾ। ਉਸਨੇ ਕਾਲਜ ਜੁਆਇਨ ਕੀਤਾ ਤੇ ਪਾਰਟ ਟਾਈਮ ਨੌਕਰੀ ਚੁਣੀ, ਜਿੱਥੇ ਘੰਟੇ ਘੱਟ ਸਨ ਪਰ ਆਤਮ ਸਨਮਾਨ ਵਧੇਰਾ। ਉਸਨੇ ਆਪਣੇ ਸਰੀਰ ਦਾ ਧਿਆਨ ਰੱਖਣਾ ਸ਼ੁਰੂ ਕੀਤਾ, ਆਪਣੀਆਂ ਗੱਲਾਂ ਬਾਹਰ ਕੱਢਣੀਆਂ ਸਿੱਖੀਆਂ। ਕਈ ਹੋਰ ਕੁੜੀਆਂ ਉਸ ਦੀ ਵੀਡੀਓ ਤੋਂ ਪ੍ਰੇਰਿਤ ਹੋ ਕੇ ਉਸ ਨਾਲ ਜੁੜੀਆਂ। ਹੁਣ ਉਹ ਇੱਕ ਗਰੁੱਪ ਚਲਾਉਂਦੀ ਸੀ, ਜਿੱਥੇ ਵਿਦੇਸ਼ ਵਿੱਚ ਰਹਿੰਦੀਆਂ ਪੰਜਾਬੀ ਕੁੜੀਆਂ ਆਪਣੇ ਦੁੱਖ ਤੇ ਸੰਘਰਸ਼ ਸਾਂਝੇ ਕਰ ਸਕਦੀਆਂ ਸਨ। ਗੁਰਲੀਨ ਨੇ ਆਪਣੇ ਦਰਦ ਨੂੰ ਆਪਣੀ ਤਾਕਤ ਬਣਾਇਆ, ਪਰ ਉਹ ਅਜੇ ਵੀ ਕਈ ਵਾਰ ਰਾਤ ਨੂੰ ਮਾਂ ਦੀਆਂ ਯਾਦਾਂ ਵਿੱਚ ਰੋ ਪੈਂਦੀ ਸੀ। ਉਸ ਦਾ ਦਿਲ ਕਹਿੰਦਾ ਸੀ, ਜੇ ਮੈਂ ਘਰ ਹੁੰਦੀ ਤਾਂ ਸ਼ਾਇਦ ਇੰਨਾ ਦੁੱਖ ਨਾ ਹੁੰਦਾ। ਪਰ ਹੁਣ ਉਹ ਜਾਣਦੀ ਸੀ ਕਿ ਜ਼ਿੰਦਗੀ ਦੀ ਸਭ ਤੋਂ ਵੱਡੀ ਜਿੱਤ ਇਹ ਹੈ ਕਿ ਇਨਸਾਨ ਹਾਰ ਕੇ ਵੀ ਖੜਾ ਰਹੇ। ਦੋਸਤੋ, ਇਹ ਕਹਾਣੀ ਸਾਨੂੰ ਇੱਕ ਵੱਡਾ ਸਬਕ ਦਿੰਦੀ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਵਿਦੇਸ਼ ਜਾ ਕੇ ਜ਼ਿੰਦਗੀ ਸੁਧਰ ਜਾਂਦੀ ਹੈ, ਪਰ ਹਕੀਕਤ ਇਸ ਤੋਂ ਬਿਲਕੁਲ ਉਲਟ ਹੈ। ਵਿਦੇਸ਼ ਦੀ ਚਮਕਦਾਰ ਜ਼ਿੰਦਗੀ ਦੇ ਪਿੱਛੇ ਕਈਆਂ ਦੀਆਂ ਰੌਣਕਾਂ ਮਿਟੀਆਂ ਹੋਈਆਂ ਹਨ। ਹਰ ਕੁੜੀ ਜਾਂ ਮੁੰਡਾ ਜੋ ਉੱਥੇ ਪਹੁੰਚਦਾ ਹੈ, ਉਹ ਆਪਣੇ ਸੁਪਨੇ ਨਾਲ ਨਹੀਂ, ਮਜਬੂਰੀ ਨਾਲ ਲੜਦਾ ਹੈ। ਇਸ ਕਹਾਣੀ ਰਾਹੀਂ ਅਸੀਂ ਇਹ ਸਮਝਣਾ ਚਾਹੀਦਾ ਹੈ ਕਿ ਕਾਮਯਾਬੀ ਸਿਰਫ ਵਿਦੇਸ਼ ਜਾਣ ਨਾਲ ਨਹੀਂ ਮਿਲਦੀ। ਕਾਮਯਾਬੀ ਉਹ ਹੈ ਜਦੋਂ ਅਸੀਂ ਆਪਣੇ ਮਾਪਿਆਂ ਦੇ ਕੋਲ ਰਹਿ ਕੇ ਵੀ ਆਪਣੀ ਮਿਹਨਤ ਨਾਲ ਕੁਝ ਵੱਡਾ ਕਰੀਏ। ਹਰ ਕਿਸੇ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਕਦੇ ਵੀ ਚਮਕਦੇ ਸੁਪਨੇ ਦੇ ਪਿੱਛੇ ਦੌੜਨ ਤੋਂ ਪਹਿਲਾਂ ਉਸ ਦੀ ਹਕੀਕਤ ਨੂੰ ਸਮਝੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।